ਜ਼ਿਲ੍ਹਾ ਫਰੀਦਕੋਟ ਦੇ ਪਿੰਡ ਚੰਦਭਾਨ ਦੇ ਵਿੱਚ ਬੀਤੀ ਕੱਲ੍ਹ ਤੋਂ ਪੁਲਿਸ ਵੱਲੋਂ ਪਿੰਡ ਨੂੰ ਛਾਉਣੀ ਦਾ ਰੂਪ ਧਾਰਨ ਕੀਤਾ ਹੋਇਆ ਹੈ। ਹਰ ਚੱਪੇ ਚੱਪੇ ਤੇ ਪੁਲਿਸ ਤੈਨਾਤ ਕੀਤੀ ਹੋਈ ਹੈ ਅਤੇ ਪਿੰਡ ਦੇ ਵਿੱਚ ਆਉਣ ਜਾਣ ਵਾਲਿਆਂ ਤੇ ਤਿੱਖੀ ਨਜ਼ਰ ਰੱਖੀ ਹੋਈ ਹੈ, ਜਿਸ ਦੇ ਸਬੰਧ ਵਿੱਚ ਅੱਜ ਫਰੀਦਕੋਟ ਪੁਲਿਸ ਵੱਲੋਂ ਪਿੰਡ ਦੇ ਅੰਦਰ ਫਲੈਗ ਮਾਰਚ ਕੱਢ ਕੇ ਸ਼ਾਂਤੀ ਬਣਾਈ ਰੱਖਣ ਦਾ ਸੰਦੇਸ਼ ਦਿੱਤਾ ਗਿਆ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਬੀਤੀ ਕੱਲ੍ਹ ਪਿੰਡ ਦੇ ਹੀ ਮੋਹਤਬਾਰਾਂ ਵੱਲੋਂ ਨਾਲੀ ਬਣਾਉਣ ਦੀ ਮੰਗ ਨੂੰ ਲੈ ਕੇ ਰੋਡ ਜਾਮ ਕਰ ਦਿੱਤਾ ਗਿਆ ਸੀ। ਮੌਕੇ ਤੇ ਪ੍ਰਸ਼ਾਸਨ ਵੱਲੋਂ ਰੋਡ ਖੁਲਵਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਵਿਰੋਧ ਦੇ ਵਿੱਚ ਇੱਟਾਂ ਰੋੜੇ ਚੱਲਣੇ ਸ਼ੁਰੂ ਹੋ ਗਏ, ਜਿਸ ਦੇ ਦੌਰਾਨ ਕੁਝ ਜ਼ਖਮੀ ਵੀ ਹੋ ਗਏ, ਜਿਨ੍ਹਾਂ ਦੇ ਵਿੱਚ ਪੁਲਿਸ ਅਧਿਕਾਰੀ ਵੀ ਸ਼ਾਮਲ ਸਨ ਅਤੇ ਵਹੀਕਲਾਂ ਦੀ ਹੋਈ ਭੰਨ ਤੋੜ ਤੋਂ ਇਲਾਵਾ ਹੋਰ ਵੀ ਹੋਏ ਨੁਕਸਾਨ ਦੱਸੇ ਜਾ ਰਹੇ ਹਨ। ਸਥਿਤੀ ਨੂੰ ਦੇਖਦੇ ਹੋਏ ਜ਼ਿਲ੍ਹਾ ਫਰੀਦਕੋਟ ਪੁਲਿਸ ਅਧਿਕਾਰੀਆਂ ਦੀ ਮੌਜੂਦਗੀ ਦੇ ਵਿੱਚ ਬੀਤੀ ਕੱਲ੍ਹ ਹੀ ਕੁਝ ਗ੍ਰਿਫਤਾਰ ਕਰ ਲਏ ਗਏ ਸਨ। ਅੱਜ ਐਸਪੀ ਜਸਮੀਤ ਸਿੰਘ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿੱਤਾ ਗਿਆ ਹੈ। ਹੁਣ ਤੱਕ ਅਠੱਤੀ ਦੋਸ਼ੀ ਹਿਰਾਸਤ ਦੇ ਵਿੱਚ ਲੈ ਲਏ ਗਏ ਹਨ, ਜਿਨ੍ਹਾਂ ਦੇ ਵਿੱਚ ਤਿੰਨ ਮਹਿਲਾਵਾਂ ਵੀ ਸ਼ਾਮਿਲ ਹਨ। ਅੱਜ ਪੁਲਿਸ ਵੱਲੋਂ ਲਗਾਤਾਰ ਹੀ ਪਿੰਡ ਦੇ ਵਿੱਚ ਸ਼ਾਂਤੀ ਬਣਾਈ ਰੱਖਣ ਦਾ ਸੰਦੇਸ਼ ਦਿੱਤਾ ਜਾ ਰਿਹਾ ਹੈ।
ਵੀਰ ਸਿੰਘ ਹੈ ਜੀ।
ਜਗੀਰ ਸਿੰਘ ਜੀ, ਕੀ ਘਟਨਾ ਹੋਈ ਸੀ ਔਰ ਕਿਉਂ ਹੋਈ ਸੀ?
ਇਹ ਦੇਖੋ ਜੀ, ਥੋੜਾ ਵਿਵਾਦ ਚੱਲ ਰਿਹਾ ਸੀ ਪਾਣੀ ਦਾ, ਨਾਲੀਆਂ ਦਾ। ਸਰਪੰਚ ਦਾ ਹੱਕ ਹੁੰਦਾ, ਸਾਡੇ ਕੋਲੇ ਤਿੰਨ ਬੰਦੇ ਲੈ ਕੇ ਆਉਂਦਾ, ਚਾਰ ਲੈ ਕੇ ਆਉਂਦਾ, ਅਸੀਂ ਇਹ ਹੱਲ ਸਾਰੇ ਮੰਨਣ ਨੂੰ ਤਿਆਰ ਸੀ ਜਿਵੇਂ ਕਰਦਾ। ਉਹ ਆਪਣਾ ਪਾਣੀ ਤਾਂ ਚਲਾ ਰਿਹਾ ਸੀ, ਉਸੇ ਨਾਲ ਹੀ ਮੇਲ ਇਹ ਚਾਰ ਘਰਾਂ ਦਾ ਪਾਣੀ ਜਾਣਾ ਸੀ ਜਿੱਥੋਂ ਕਿ ਇਹ ਕਰ ਸਕਦਾ ਸੀ, ਪਰ ਇਸ ਨੇ ਇਹ ਗੱਲ ਨਹੀਂ ਕਰੀ। ਇਹ ਚਾਲੀ ਬੰਦੇ ਲੈ ਕੇ ਉਸ ਤੋਂ ਬਾਅਦ ਆਪਣੀ ਦਬਸ਼ ਮੁਕਾਉਣ ਵਾਸਤੇ ਇੱਥੇ ਪਹੁੰਚਿਆ ਤੇ ਸਾਡੇ ਜੋ ਬੰਦੇ ਨਾਲੀਆਂ ਵਿੱਚ ਖੜੇ ਸੀ ਇਹਦੇ ਕੋਲੇ ਪਾਣੀ ਵਾਸਤੇ, ਤੇ ਉਹਨਾਂ ਤੇ ਧੱਕਾ ਮੁੱਕੀ ਹੋਇਆ। ਫੇਰ ਜੀ ਡਾਂਗੋ ਸੋਟੀ ਚੱਲ ਕੇ ਉਹ ਗੁੰਡਿਆਂ ਨੂੰ ਲਿਆਇਆ ਤੇ ਫੇਰ ਸਾਨੂੰ ਇਹ ਪ੍ਰਸ਼ਾਸਨ ਨੂੰ ਕਰਨਾ ਪਿਆ। ਪ੍ਰਸ਼ਾਸਨ ਆਇਆ, ਪ੍ਰਸ਼ਾਸਨ ਨੇ ਮਦਦ ਬਹੁਤ ਕਰੀ। ਜੇ ਪ੍ਰਸ਼ਾਸਨ ਨਾ ਆਉਂਦਾ ਤਾਂ ਇਹ ਗੱਲ ਵੱਧ ਕੇ ਬਹੁਤ ਹੀ ਅੱਗੇ ਚਲੀ ਜਾਣੀ ਸੀ, ਬਹੁਤ ਨੁਕਸਾਨ ਹੋਣਾ ਸੀ। ਅਸੀਂ ਪ੍ਰਸ਼ਾਸਨ ਦੇ ਇੰਨੇ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਬਹੁਤ ਹੀ, ਪੁਲਿਸ ਨੇ ਆਪਣੇ ਹੱਕਾ ਪੱਕੇ ਜ਼ੋਰ ਲਾ ਕੇ ਸੱਟਾਂ ਵੀ ਖਾਧੀਆਂ, ਗੱਡੀ ਵੀ ਉਹਨਾਂ ਦੀ ਭੰਨਤੀ ਪੁਲਿਸ ਵਾਲਿਆਂ ਦੀ। ਡੀਐਸਪੀ, ਐਸਪੀ ਸਾਰੇ ਜੋ ਆਏ ਸੀ, ਸਾਰਿਆਂ ਨੇ ਕਾਰਵਾਈ ਬਹੁਤ ਹੀ ਜ਼ੋਰਾਂ ਨਾਲ। ਇਹਨਾਂ ਦਾ ਮੁਕਾਬਲਾ ਤਿੰਨ ਸੌ ਬੰਦਾ ਸੀ। ਬੁੜੀਆਂ ਬੰਦੇ ਇਕੱਠੇ ਹੋ ਕੇ ਇੱਕ ਗਰੋਹ ਬਣਾ ਕੇ ਸਾਰੇ ਜੀ ਪਥਰਾਅ ਦਾ ਸ਼ੁਰੂ ਕਰਤੇ, ਡਲੇ ਲਿਆ ਲਿਆ ਕੇ ਬੁੜੀਆਂ ਲਿਆਈ ਗਈਆਂ।
ਇਹ ਬੰਦੇ ਬਾਹਰੋਂ ਆਏ ਸੀਗੇ?
ਬਾਹਰੋਂ ਵੀ ਵਿੱਚ ਬੰਦੇ ਸੀ ਉਹਨਾਂ ਦੇ ਆਏ ਜੀ। ਇਹ ਪਿੰਡ ਦੇ ਹੀ ਬੰਦੇ ਹੀ ਜ਼ਿਆਦੇ, ਢਾਈ ਸੌ ਬੰਦਾ ਤਾਂ ਪਿੰਡ ਦੇ ਹੀ ਸੀ ਇਹ। ਇਹਦੇ 'ਚ ਕੋਈ
ਪਾਣੀ ਦਾ ਮਸਲਾ ਜਿਹੜਾ ਸੀ ਕਿੰਨੀ ਦੇਰ ਪੁਰਾਣਾ ਚੱਲੀ ਜਾ ਰਿਹਾ?
ਇਹ ਕੋਈ ਪੁਰਾਣਾ ਨਹੀਂ ਸੀ ਜੀ, ਪਹਿਲੇ ਪੰਦਰਾਂ ਦਿਨ ਤਾਂ ਬੰਦ ਸੀ ਪਾਣੀ ਆਪਣਾ।
ਬੰਦ ਕਰਿਆ ਸੀ। ਬਾਹਲਾ ਚਿਰ ਨਹੀਂ, ਪਹਿਲਾਂ ਪੱਚੀ ਸਾਲ ਦੇ ਚੱਲਦੇ।
ਹਾਂ, ਪੱਚੀ ਸਾਲ ਤੋਂ ਪਾਣੀ ਸਾਡਾ ਇਹ ਲਗਾਤਾਰ ਚੱਲ ਰਿਹਾ ਸੀ, ਕੋਈ ਦਿੱਕਤ ਨਹੀਂ। ਪੁਰਾਣਾ ਸਾਬਕਾ ਸਰਪੰਚ ਵੀ ਲੰਘ ਕੇ ਹੀ ਗਿਆ ਆ। ਇਹਨਾਂ ਨੂੰ ਬਣੇ ਨੂੰ ਦੋ ਮਹੀਨੇ ਤਿੰਨ ਚਾਰ ਹੀ ਹੋਏ ਆ ਜੋ ਵੋਟਾਂ ਪਈਆਂ, ਤੁਸੀਂ ਦੇਖ ਹੀ ਰਹੇ ਆ। ਜਦੋਂ ਤੋਂ ਲੈ ਕੇ ਇਹ ਆ ਗਿਆ ਆਪਣਾ ਗਰੋਹ ਬਣਾ ਕੇ, ਇਹ ਗੱਲਾਂ ਹੀ ਕੁਝ ਹੋਰ ਕਰਦਾ ਜੀ। ਇਹ ਮਤਲਬ ਕਿ ਆਪਦੀ ਇਹਦੇ ਘਰ ਵਾਲੀ ਸਰਪੰਚ ਆ ਜੀ, ਇਹ ਸਰਪੰਚ ਵੀ ਹੈ ਨਹੀਂ।
ਸਰਪੰਚ ਇਹ ਹੈ ਕਿ ਇਹਦੀ ਘਰ ਵਾਲੀ?
ਇੱਕ ਵੀਡੀਓ ਜੀ ਬਣਾਉਣ ਜਾਣ ਦਾ ਦੱਸੋ ਕਿਹਦੇ, ਇਹਨੇ ਆਪਦੀ ਮਰਜ਼ੀ ਨਾਲ ਹੀ ਇਹ ਧਰਨਾ ਸ਼ੁਰੂ ਕਰਤਾ, ਲੋਕਾਂ ਨੂੰ ਮਗਰ ਲਾ ਲਿਆ। ਕਿਉਂ ਜੋ ਗਰੁੱਪ ਬਣਾਇਆ ਸੀ, ਉਹ ਗਰੁੱਪ ਇਹਦੇ ਨਾਲ ਇਹਦੇ ਜਾਤ ਦੇ ਬੰਦੇ ਆ ਸਾਰੇ ਜਿੰਨੇ। ਇਹ ਕੋਈ ਇਹ ਐਡੀ ਵੱਡੀ ਘਟਨਾ ਹੈ ਜੀ, ਬਹੁਤ ਜ਼ਿਆਦਾ ਹੋਈ ਆ।
ਕੀ ਲੱਗਦਾ ਐਡੀ ਵੱਡੀ ਘਟਨਾ ਹੋ ਗਈ ਆ?
ਇਹਦੇ 'ਚ ਜੇ ਪੁਲਿਸ ਨਾ ਹੁੰਦੀ, ਪ੍ਰਸ਼ਾਸਨ ਨਾ ਆਉਂਦਾ, ਤਾਂ ਇਹ ਘਟਨਾ ਇੱਥੋਂ ਵੱਧ ਕੇ ਪਤਾ ਨਹੀਂ ਕੀ ਹੋ ਜਾਣਾ ਸੀ, ਕਿੰਨੇ ਘਰਾਂ ਦਾ ਨੁਕਸਾਨ ਕਰਨਾ ਸੀ। ਜੋ ਦੋ ਤਿੰਨ ਘਰ ਪਿੱਛੇ ਆ ਅੱਡੇ ਤੇ ਬੱਸ ਸਟੈਂਡ ਤੇ ਜਿੱਥੋਂ ਇਹ ਚੱਲਿਆ ਕੰਮ, ਉਹ ਦੋ ਨਜਾਇਜ਼ ਹੀ ਤੋੜ ਕੇ ਇਹਨਾਂ ਨੇ ਉਹਨਾਂ ਦਾ ਨੁਕਸਾਨ, ਬਾਰ ਵੱਢੇ, ਗੇਟ ਵੱਢਤੇ।
ਨੁਕਸਾਨ ਕਿੰਨੇ ਕੁ ਪਿੰਡ ਦਾ ਹੋ ਗਿਆ?
ਇਹ ਪਿੰਡ ਜੀ ਦੋ ਘਰਾਂ ਦਾ ਨੁਕਸਾਨ ਅੱਜ ਬੱਸ ਸਟੈਂਡ ਤੇ ਹੋਇਆ ਜਿੱਥੋਂ ਚੱਲਿਆ, ਤੇ ਬਾਕੀ ਅੱਗੇ ਆ ਕੇ ਅੱਗੇ ਨਾਲ ਆ ਕੇ ਜਿਹੜੇ ਘਰਾਂ ਨਾਲ ਟਕਰਾਅ ਹੋਇਆ ਸੀ ਆਪਣਾ ਇਹਨਾਂ ਦਾ, ਪਹਿਲਾਂ ਇੱਥੋਂ ਬੋਲ ਕੇ ਗਏ ਆ, ਉੱਥੇ ਵੀ ਸ਼ੀਸ਼ੇ ਤੋੜਤੇ, ਕਾਫੀ ਨੁਕਸਾਨ, ਤੇ ਮੁਲਾਜ਼ਮਾਂ ਦੀਆਂ ਗੱਡੀਆਂ ਤੋੜਤੀਆਂ।
ਬਾਕੀ ਆ
ਬਹੁਤ ਜ਼ਿਆਦਾ ਹੋਰ ਗੱਡੀਆਂ ਦਾ ਵੀ ਨੁਕਸਾਨ ਕੀਤਾ ਜੀ।
ਆ ਟਰੱਕ ਖੜੇ ਸੀ ਇੱਥੇ ਪੰਜ ਸੱਤ,
ਹੁਣ
ਹਾਂਜੀ,
ਇਹਨਾਂ ਨੇ ਭੰਨ
ਹੁਣ ਕੀ ਹਾਲਾਤ ਹੈਗੀ ਹੈ, ਕਿਸ ਤਰ੍ਹਾਂ ਦਾ ਤੁਹਾਡੇ ਤੇ ਪਿੰਡ ਦਾ ਮਾਹੌਲ ਹੈ?
ਹੁਣ ਜੀ ਪਿੰਡ ਦਾ ਮਾਹੌਲ ਸਹੀ ਚੱਲ ਰਿਹਾ।
ਕਿਹੜਾ ਕਿਹੜਾ
ਕੇਰਾਂ ਦਾ ਪੁਲਿਸ ਵੀ ਇੱਥੇ ਹੀ ਆ, ਰਾਤ ਦੀ ਵੀ ਇੱਥੇ ਹੀ ਪੁਲਿਸ ਪ੍ਰਸ਼ਾਸਨ ਸਾਰਾ ਸਾਥ ਦੇ ਰਿਹਾ। ਹੁਣ ਉਹ ਭੱਜੇ ਵੇ ਆ।
ਉਹ ਤਾਂ ਸਾਰੇ ਅੰਦਰ।
ਇੱਦਾਂ ਜੀ, ਕੱਲ੍ਹ ਇੱਕ ਧਰਨਾ ਲੱਗਾ ਸੀ, ਜਿਹੜਾ ਕਿ ਧਰਨਾ ਪਿੰਡ ਦੇ ਕੁਝ ਵਿਅਕਤੀਆਂ ਵੱਲੋਂ ਲਗਾਇਆ ਗਿਆ ਸੀ। ਉਹ ਸਡਨਲੀ ਵਾਇਲੈਂਟ ਟਰਨ ਹੋ ਗਿਆ। ਉਹਨਾਂ ਨੇ ਇੱਟਾਂ ਰੋੜੇ ਚਲਾਉਣੇ ਸ਼ੁਰੂ ਕਰ ਦਿੱਤੇ, ਜਿਸ 'ਚ ਸਾਡੇ ਪੁਲਿਸ ਮੁਲਾਜ਼ਮ ਜਿਹੜੇ ਔਨ ਡਿਊਟੀ ਸੀ ਉਹ ਇੰਜਰਡ ਹੋਏ ਹੈਗੇ ਆ, ਜਿਸ 'ਚ ਸਾਡੇ ਇੱਕ ਡੀਐਸਪੀ ਸੀ, ਐਸਐਚਓ ਜੈਤੋ ਨੇ, ਏਐਸਆਈ ਨਛੱਤਰ ਸਿੰਘ ਹੋਰੀ ਹੈਗੇ ਆ, ਲੇਡੀ ਕਾਂਸਟੇਬਲ ਹੈਗੇ ਤੇ ਕੁਝ ਹੋਰ ਨੇ। ਤੇ ਫਿਰ ਜਿਹੜੇ ਸਾਡੇ ਏਐਸਆਈ ਨਛੱਤਰ ਸਿੰਘ ਸਨ, ਜਿਹੜੇ ਮੌਕੇ ਤੇ ਡਿਊਟੀ ਤੇ ਹਾਜ਼ਰ ਸੀ, ਉਹਨਾਂ ਦੇ ਬਿਆਨਾਂ ਤੇ ਇੱਕ ਅਸੀਂ ਐਫ ਆਈ ਆਰ ਦਰਜ ਕੀਤੀ ਹੈ। ਜੈਤੋ ਥਾਣੇ ਨੌ ਨੰਬਰ ਸਾਡੀ ਐਫ ਆਈ ਆਰ ਹੈਗੀ ਆ। ਤਕਰੀਬਨ ਇਕਤਾਲੀ ਬੰਦੇ ਆ ਜਿਹੜੇ ਬਾਈ ਨੇਮ ਹੈਗੇ ਆ, ਕੁਝ ਅਨਨੋਨ ਹੈਗੇ ਆ। ਬੀ ਐਨ ਐਸ ਦੀਆਂ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਕੀਤੀ ਹੈ, ਜਿੱਦਾਂ ਕਿ ਇੱਕ ਸੌ ਨੌ, ਇੱਕ ਸੌ ਬੱਤੀ, ਦੋ ਸੌ ਇੱਕੀ, ਤਿੰਨ ਸੌ ਨੌ, ਤਿੰਨ ਸੌ ਚਾਰ, ਬਾਹਠ, ਤਿੰਨ ਸੌ ਚੌਵੀ, ਇੱਕ ਸੌ ਨੱਬੇ, ਹੈ ਨਾ, ਅਲੱਗ-ਅਲੱਗ ਧਾਰਾਵਾਂ ਦੇ ਹੇਠ ਦਰਜ ਇਹ ਐਫ ਆਈ ਆਰ ਕਰਕੇ ਨਛੱਤਰ ਸਿੰਘ ਹੋਰਾਂ ਦੇ ਬਿਆਨ 'ਤੇ, ਤੇ ਜਿਹੜੇ ਬੰਦੇ ਆ ਵਿੱਚ ਅਸੀਂ ਉਹ ਉਹਨਾਂ ਨੂੰ ਹੁਣ ਫੜ ਲਿਆ ਹੈਗਾ। ਤੇ ਜਿਹੜੇ ਅਣਪਛਾਤੇ ਹੈਗੇ ਉਹਨਾਂ ਨੂੰ ਅਸੀਂ ਜਲਦੀ ਸ਼ਨਾਖਤ ਕਰਕੇ ਉਹਨਾਂ ਨੂੰ ਵੀ ਫੜ ਲਾਂਗੇ।
ਸਰ, ਇਹ ਸਾਰੇ ਝੱਟ ਦੇ ਵਿੱਚ ਪੁਲਿਸ ਮੁਲਾਜ਼ਮ ਕਿੰਨੇ ਕੁ ਜ਼ਖਮੀ ਹੋਏ?
ਮੈਂ ਜਿੱਦਾਂ ਤੁਹਾਨੂੰ ਦੱਸਿਆ ਜੀ ਕਿ ਇੱਕ ਸਾਡੇ ਐਸ ਐਚ ਓ ਸਾਹਿਬ ਜਿਹੜੇ ਜ਼ਖਮੀ ਹੋਏ ਨੇ ਜੈਤੋ ਵਾਲੇ ਹੈ, ਏਐਸਆਈ ਨਛੱਤਰ ਸਿੰਘ ਹੈ ਜਿਨ੍ਹਾਂ ਦੇ ਬਿਆਨਾਂ 'ਤੇ ਹੀ ਪਰਚਾ ਦਰਜ ਹੋਇਆ, ਮੌਕੇ 'ਤੇ ਸਨ, ਡਿਊਟੀ 'ਤੇ ਸਨ। ਸਾਡੇ ਡੀਐਸਪੀ ਹੈੱਡਕੁਆਟਰ ਸਾਹਿਬ ਜਿਹੜੇ ਡਿਊਟੀ 'ਤੇ ਸਨ ਇੱਥੇ, ਉਹ ਫੱਟੜ ਹੋਏ। ਇੱਕ ਪੀਐਚਜੀ ਦਾ ਮੁਲਾਜ਼ਮ ਹੋਇਆ, ਲੇਡੀ ਕਾਂਸਟੇਬਲ ਹੋਈ ਹੈ, ਤੇ ਕੁਝ ਦੋ ਤਿੰਨ ਬੰਦੇ ਹੋਰ ਜਿਹੜੇ ਹੈਗੇ ਉਹ ਹੋਏ। ਸਾਡੇ ਇੱਕ ਮੁਲਾਜ਼ਮ ਦੀ ਇਹਨਾਂ ਨੇ ਜਿਹੜੀ ਪ੍ਰਾਈਵੇਟ ਵਹੀਕਲ 'ਤੇ ਇੱਥੋਂ ਆਇਆ ਸੀ, ਕਿਤੇ ਡਿਊਟੀ ਕਰਦਾ, ਉਹਦੀ ਵੀ ਇਹਨਾਂ ਨੇ ਸਾਰੀ ਜਿਹੜੀ ਕਾਰ ਸੀ ਉਹ ਬਿਲਕੁਲ ਹੀ ਭੰਨ ਤੋੜ ਦਿੱਤੀ ਹੈਗੀ ਆ, ਉਹਦਾ ਵੀ ਨੁਕਸਾਨ ਕੀਤਾ। ਉਹਦੇ ਤਨਖਾਹ ਸਾਡੀ ਉਹ ਰੀਸੈਂਟਲੀ ਆਈ ਸੀ ਤੇ ਉਹਨੇ ਵਿਚਾਰੇ ਨੇ ਸੱਤਰ ਹਜ਼ਾਰ ਰੁਪਈਆ ਜਿਹੜੀ ਆਪਣੀ ਤਨਖਾਹ ਦਾ ਕਢਾ ਕੇ ਰੱਖਿਆ ਸੀ, ਉਹ ਵੀ ਲੈ ਗਿਆ।
ਇਸ ਟਾਈਮ ਪਿੰਡ ਦੇ ਹਾਲਾਤ ਕਿਸ ਤਰ੍ਹਾਂ?
ਬਿਲਕੁਲ ਸ਼ਾਂਤੀ ਹੈ ਜੀ, ਇੱਦਾਂ ਦੀ ਕੋਈ ਇਸ਼ੂ ਨਹੀਂ। ਕੱਲ੍ਹ ਹੀ ਅਸੀਂ ਜਿਹੜਾ ਹਾਲਾਤ ਉਹ ਤੇ ਕੱਲ੍ਹ ਹੀ ਕਾਬੂ 'ਚ ਆ ਗਏ ਸੀ ਤੇ ਬੰਦੇ ਐਪਰੀਹੈਂਡ ਹੋ ਗਏ ਆ ਤੇ ਸ਼ਾਂਤੀ ਹੈਗੀ ਹੈ ਪਿੰਡ 'ਚ, ਪੀਸਫੁਲ ਹਾਲਾਤ।
ਥੋੜੇ ਪਿੰਡ ਨਿਵਾਸੀਆਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ, ਕੀ ਮੈਸੇਜ ਦੇਣਾ ਚਾਹੋਗੇ?
ਨਹੀਂ ਨਹੀਂ, ਡਰਨ ਦੀ ਕਿਸੇ ਨੂੰ ਕੋਈ ਲੋੜ ਨਹੀਂ ਹੈਗੀ ਜੀ। ਦੇਖੋ, ਇੱਥੇ ਤੁਹਾਡੇ ਸਾਹਮਣੇ ਹੈ ਕਿ ਪੁਲਿਸ, ਅਸੀਂ ਅੱਗੇ ਫਲੈਗ ਮਾਰਚ ਵੀ ਕੱਢਿਆ, ਹੁਣ ਪੁਲਿਸ ਪ੍ਰੈਜ਼ੈਂਸ ਪੁਲਿਸ ਪ੍ਰੈਜ਼ੈਂਸ ਵੀ ਇੱਥੇ ਸਾਡੀ ਹੈਗੀ ਹੈ ਤੇ ਅੱਗੇ ਕੁਝ ਸਮੇਂ ਲਈ ਰਹੇਗੀ। ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ। ਜੇ ਕਿਸੇ ਨੂੰ ਕੋਈ ਲੱਗਦਾ ਹੈਗਾ ਕਿ ਕੋਈ ਇੱਦਾਂ ਦਾ ਬੰਦਾ ਕੋਈ ਸ਼ਰਾਰਤ ਕਰਨ ਲੱਗਾ ਹੈ, ਕਾਨੂੰਨ ਆਪਣੇ ਹੱਥ 'ਚ ਨਾ ਲੈਣ, ਸਾਨੂੰ ਦੱਸਣ, ਅਸੀਂ ਉੱਤੇ ਕਾਰਵਾਈ ਕਰਾਂਗੇ।